ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇੱਕ ਹੋਰ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਇਸ ਸਾਖੀ ਦਾ ਟੀਕਾ ਅਤੇ ਵਿਆਖਿਆਕਾਰ ਗਿਆਨੀ ਨਰੈਣ ਸਿੰਘ ਜੀ ਹਨ। ਜੇਕਰ ਤੁਹਾਨੂੰ ਮੇਰੇ ਵੱਲੋਂ ਸੁਣਾਈਆਂ ਹੋਈਆਂ ਸਾਖੀਆਂ ਚੰਗੀਆਂ ਲੱਗਦੀਆਂ ਹਨ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਫੇਸਬੁੱਕ ਤੇ ਸਾਡਾ ਪੇਜ Gurjot Sandhu, ਉਸ ਨੂੰ ਵੀ ਫੋਲੋ ਜ਼ਰੂਰ ਕਰੋ ਜੀ। ਅੱਜ ਆਪਾਂ ਤੁਹਾਨੂੰ ਸ਼ੇਸ਼ਨਾਗ ਦੀ ਸਾਖੀ ਸੁਣਾਉਂਦੇ ਹਾਂ। ਈਸ਼ਵਰ ਦੀ ਮਾਇਆ ਹੈ, ਮਾਇਆ ਦਾ ਪਸਾਰਾ ਇਹ ਜਗਤ ਜੀਵ ਹਨ। ਚੁਰਾਸੀ ਲੱਖ ਜੂਨਾਂ, ਬਨਸਪਤੀ ਤੇ ਧਾਤੂ, ਸਭ ਦਾ ਭੇਦ ਪਾਉਣਾ ਔਖਾ ਤੇ ਅਸੰਭਵ ਹੈ। ਚੁਰਾਸੀ ਲੱਖ ਜੂਨਾਂ ਵਿੱਚ ਇੱਕ ਜੂਨ ਨਾਗ ਜੂਨ ਵੀ ਹੈ। ਹਿੰਦੂ ਮਿਥਿਹਾਸਿਕ ਕਥਾ ਅਨੁਸਾਰ ਨਾਗ ਵੀ ਇੱਕ ਦੇਵਤਾ ਹੈ। ਦੇਵਤਾ ਦੇਵਤਾ ਵੀ ਮਹਾਬਲੀ। ਭਾਰਤ ਦੇ ਬਹੁਤ ਸਾਰੇ ਜੰਗਾਲੀ ਤੇ ਅਭਿਆ ਵਾਲੇ ਇਲਾਕਿਆਂ ਵਿੱਚ ਨਾਗ ਦੀ ਪੂਜਾ ਹੁੰਦੀ ਹੈ। ਗੁਰਬਾਣੀ ਵਿੱਚ ਆਉਂਦਾ ਹੈ, ਏਕ ਜਿਹ ਗੁਣ ਕਵਣ ਬਖਾਨੇ, ਸਹਿਸ ਫਨੀ ਸੇਖ ਅੰਤ ਨ ਜਾਣੇ। ਇਸ ਮਹਾਂਵਾਕ ਦੇ ਅਰਥ ਕਰੀਏ ਤਾਂ ਭਾਵ ਨਿਕਲਦਾ ਹੈ ਕਿ ਉਸ ਪਰਮਾਤਮਾ ਦੇ ਗੁਣ ਇੱਕ ਜੀਭ ਵਾਲਾ ਪੁਰਸ਼ ਹੀ ਕਰ ਸਕਦਾ ਹੈ, ਜਦੋਂ ਕਿ ਨੌ ਫਨ ਵਾਲਾ ਸ਼ੇਸ਼ਨਾਗ ਵੀ ਅੰਤ ਨਹੀਂ ਲੈ ਸਕਦਾ, ਜਦੋਂ ਕਿ ਉਹ ਨਵੇਂ ਤੋਂ ਨਵਾਂ ਨਾਂ ਸੌ ਜੀਵ ਨਾਂ ਲੈਂਦਾ ਹੈ। ਸ਼ੇਸ਼ਨਾਗ ਦਾ ਉਚਾਰਿਆ ਸਹਸੰਗਨਾਮਾ ਹੈ। ਸ਼ੇਸ਼ਨਾਗ ਦੀ ਕਥਾ ਇਹ ਹੈ ਕਿ ਇਸ ਜਗਤ ਤੇ ਪਾਣੀ ਹੀ ਪਾਣੀ ਸੀ, ਜਿਵੇਂ ਕਿ ਅੱਜ ਦਾ ਵਿਗਿਆਨ ਆਖਦਾ ਹੈ ਤਿੰਨ ਗੁਣਾ ਪਾਣੀ ਤੇ ਇੱਕ ਗੁਣਾ ਧਰਤੀ, ਧਰਤੀ ਦੇ ਹੇਠਾਂ ਵੀ ਪਾਣੀ ਤੇ ਉੱਪਰ ਵੀ ਪਾਣੀ। ਪਰਮਾਤਮਾ ਨੇ ਆਪਣੀ ਮਾਇਆ ਸ਼ਕਤੀ ਨਾਲ ਧਰਤੀ ਰਚੀ, ਕਿਉਂਕਿ ਧਰਤੀ ਉੱਤੇ ਜੀਵਾਂ ਦੀ ਰਚਨਾ ਕਰਨੀ ਸੀ। ਪਾਣੀ ਵਿੱਚ ਧਰਤੀ ਨੂੰ ਰੱਖਿਆ ਕਿਵੇਂ ਜਾਵੇ? ਪਰਮਾਤਮਾ ਨੇ ਸ਼ੇਸ਼ਨਾਗ ਨੂੰ ਆਖਿਆ ਕਿ ਧਰਤੀ ਨੂੰ ਚੁੱਕ ਕੇ ਪਾਣੀ ਵਿੱਚ ਖਲੋ ਜਾਓ। ਇਹ ਸੁਣ ਕੇ ਸ਼ੇਸ਼ਨਾਗ ਘਬਰਾ ਗਿਆ। ਉਸਨੇ ਧਰ ਉਸਨੇ ਬੇਨਤੀ ਕੀਤੀ, ਹੇ ਪ੍ਰਭੂ, ਹੇ ਪਰਮਾਤਮਾ, ਹੇ ਵਾਹਿਗੁਰੂ, ਮੈਂ ਤਾਂ ਇੱਕ ਮਾਮੂਲੀ ਜਿਹਾ ਜੀਵ ਹਾਂ, ਮੈਂ ਇੰਨਾ ਭਾਰ ਕਿਵੇਂ ਉਠਾ ਸਕਦਾ ਹਾਂ? ਤਾਂ ਪਰਮਾਤਮਾ ਉਸ ਵਾਹਿਗੁਰੂ ਨੇ ਉੱਤਰ ਦਿੱਤਾ, ਸਭ ਕੁਝ ਹੋ ਜਾਵੇਗਾ, ਧਰਤੀ ਦਾ ਭਾਰ ਤਾਂ ਪਾਣੀ ਅਸਾਰੇ ਹੈ। ਭਾਵ ਕਿ ਧਰਤੀ ਦਾ ਜਿਹੜਾ ਭਾ ਧਰਤੀ ਦਾ ਜਿਹੜਾ ਭਾਰ ਆ ਉਹ ਪਾਣੀ ਦੇ ਆਸਰੇ ਹੈ। ਤੇਰੇ ਸਿਰ ਨੂੰ ਭਾਰ ਘੱਟ ਲੱਗਣਾ ਹੈ, ਸਿਰਫ ਸਹਾਰਾ ਹੀ ਦੇਣਾ ਹੈ। ਇਹ ਗੱਲ ਸ਼ੇਸ਼ਨਾਗ ਨੂੰ ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਧਰਤੀ ਦੀ ਰਚਨਾ ਕਰਨ ਵਾਲੇ ਨੇ ਕਿਹਾ। ਇੱਕ ਬੇਨਤੀ ਹੋਰ ਹੈ ਪ੍ਰਭੂ, ਸ਼ੇਸ਼ਨਾਗ ਜੀ ਨੇ ਕਿਹਾ। ਸ਼ੇਸ਼ਨਾਗ ਜੀ ਨੇ ਕਿਹਾ, ਉਹ ਕੀ ਹੈ? ਦਿਲ ਖੋਲ੍ਹ ਕੇ ਪੁੱਛ ਲਓ, ਪਰਮਾਤਮਾ ਨੇ ਅੱਗੋਂ ਉੱਤਰ ਦਿੱਤਾ। ਉਹ ਇਹ ਗੱਲ ਹੈ ਕਿ ਜੇ ਮੈਂ ਆਪ ਦੀਆਂ ਸ਼ਕਤੀਆਂ ਦਾ ਜਸ ਆਪ ਦੇ ਨਵੇਂ ਨਾਂ ਲੈ ਕੇ ਚਿੱਤੇ ਪਹਿਰੇ ਕਰਾਂ ਤਾਂ ਇਹ ਭਾਰ ਸਿਰੋਂ ਉਤਰ ਕੇ ਕਿਸੇ ਹੋਰ ਦੇ ਸਿਰ ਹੋ ਸਕਦਾ ਹੈ। ਭਾਵ ਕਿ ਜੇ ਮੈਂ ਜੇ ਮੈਂ ਤੁਹਾਡੀ ਭਗਤੀ ਕਰਾਂ, ਤੁਹਾਡੇ ਨਾਮ ਨੂੰ ਜਪਾਂ, ਤੇ ਜਿਹੜਾ ਤੁਸੀਂ ਇਸ ਧਰਤੀ ਦਾ ਭਾਰ ਮੇਰੇ ਸਿਰ ਉੱਤੇ ਦੇਣ ਲੱਗੇ ਹੋ, ਕੀ ਇਹ ਕਿਸੇ ਹੋਰ ਦੇ ਸਿਰ 'ਤੇ ਜਾ ਸਕਦਾ ਹੈ? ਇਹ ਸ਼ੇਸ਼ਨਾਗ ਜੀ ਨੇ ਪ੍ਰ ਪ੍ਰਾਰਥਨਾ ਕੀਤੀ ਤੇ ਅੱਗੋਂ ਪਰਮਾਤਮਾ ਬੋਲਿਆ, ਠੀਕ ਹੈ। ਆਖ ਕੇ ਪਰਮਾਤਮਾ ਨੇ ਧਰਤੀ ਸ਼ੇਸ਼ਨਾਗ ਦੀ ਸੌ ਫਨ ਉੱਤੇ ਰੱਖ ਦਿੱਤੀ। ਹੇ ਜਗਿਆਸੂ ਜਨੋ, ਜਦੋਂ ਤੋਂ ਸ਼ੇਸ਼ਨਾਗ ਧਰਤੀ ਦਾ ਭਾਰ ਚੁੱਕੀ ਪਰਮਾ ਪ੍ਰਭੂ ਪਰਮਾਤਮਾ ਦਾ ਨਾਂ ਲੈ ਰਿਹਾ ਹੈ, ਉਸ ਦਾ ਅੰਤ ਕੋਈ ਨਹੀਂ ਪਾ ਸਕਦਾ। ਨਵੇਂ ਤੋਂ ਨਵਾਂ ਨਾਂ ਲੈਂਦੇ ਲੈਂਦੇ ਅੰਤ ਬੇਅੰਤ ਉੱਤੇ ਆ ਖਲੋਤਾ। ਸਾਹਿਬ ਸਤਿਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਆਪਣੀ ਬਾਣੀ ਜਾਪ ਸਾਹਿਬ ਵਿੱਚ ਬੇਅੰਤ ਨਾਮ ਪਰਮਾਤਮਾ ਦੇ ਉਚਾਰੇ ਹਨ। ਉਸ ਦੀ ਮਹਿਮਾ ਵਰਨ ਨਹੀਂ ਕੀਤੀ ਜਾ ਸਕਦੀ। ਉਹ ਬੇਅੰਤ ਹੈ, ਉਹ ਬਹੁਤ ਬੇਅੰਤ ਹੈ। ਉਹ ਜੀਵਾਂ ਉੱਤੇ ਦਇਆ ਕਰਨ ਵਾਲਾ ਹੈ। ਉਹ ਪਰਮਾਤਮਾ, ਉਹ ਵਾਹਿਗੁਰੂ ਇਸ ਧਰਤੀ ਨੂੰ, ਇਸ ਜੀਵਾਂ ਨੂੰ ਬਣਾਉਣ ਵਾਲਾ ਹੈ। ਸੋ ਸਾਨੂੰ ਸਾਰਿਆਂ ਨੂੰ ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਰਾਮ ਦੇ ਗੁਣ ਗਾਉਣੇ ਚਾਹੀਦੇ ਹਨ। ਉਸ ਗੁਰਬਾਣੀ ਦੀ ਪੜ੍ਹਨੀ ਚਾਹੀਦੀ ਹੈ, ਉਸ ਦੇ ਗੁਣ ਗਾਉਣੇ ਚਾਹੀਦੇ ਹਨ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਫੇਸਬੁੱਕ ਤੇ ਸਾਡਾ ਪੇਜ Gurjot Sandhu, ਉਸ ਨੂੰ ਵੀ ਜ਼ਰੂਰ ਫੋਲੋ ਕਰਿਓ ਜੀ। ਧੰਨਵਾਦ ਜੀ।